Welcome. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਹੁਣ ਟੋਕਰੀਆਂ ਵਾਲੀ ਦੁਕਾਨਾਂ 'ਚ ਖੜੇ ਆ।
ਹਾਂ, ਟੋਕਰੇ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਰਹੇ ਜੀ ਇੱਧਰ ਸੁਰਿੰਦਰ ਦੇ
ਦੇਖਿਆ।
ਬੁਲਾ ਦੇ ਸਤਿ ਸ੍ਰੀ ਅਕਾਲ ਫਿਰ।
ਮੇਰੇ ਵੱਲੋਂ ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਵਾਜ਼ ਥੋੜੀ ਜਿਹੀ ਉੱਚੀ ਰੱਖੋ, ਆਪਾਂ ਖੜੇ ਰੋਡ ਪਰ ਆਉਣ।
ਹਾਂਜੀ ਹਾਂ ਜੀ।
ਹਾਂ, ਆਵਾਜ਼ ਤੁਹਾਡੀ ਥੋੜੀ ਜਿਹੀ ਹੁਣ ਸਲੋ ਰਹਿ ਜਾਣੀ। ਤੇ ਇਹ ਕਹਿੰਦੀ ਵੀ ਦੁਕਾਨ ਵਿੱਚ ਤੇ ਕੋਈ ਸਮਾਨ ਲੈਣਾ।
ਆਹ ਲੈ ਲਓ ਜੇ ਲੈਣਾ।
ਲਾ ਐਦਾ ਕਿਆ ਕਰੂੰਗੀ ਤੂੰ? ਬਾਰਾ ਸਿੰਘੇ ਦਾ ਆਪਣੇ ਵੀ ਤਾਂ ਹੈਗਾ ਤਾਂ ਇੱਕ, ਯਾਦ ਆ ਕਿੱਥੇ ਗਿਆ ਉਹ?
ਟੋਕਰੀ ਲੈਣੀ ਹੈ ਕਹਿੰਦੀ, ਉਹ ਟਰੇ ਲੈ ਲੈਣੀ ਲੱਗੀ ਨਹੀਂ।
ਆ ਟਰੇ ਲੈ ਲਓ।
ਹਾਂ, ਟਰੇ ਲੈਣੀ ਆ।
ਬੜੀ ਟਰੇ ਹੈ ਨਹੀਂ ਇਹਦੇ ਕੋਲ।
ਆਹ ਲੈ ਲਓ ਚਾਹੇ ਆਹ ਲੈ ਲਓ। ਕੀ ਪ੍ਰਾਈਸ ਹੈ ਇਹਨਾਂ ਦਾ? 250 ਦੀ ਕਿਹੜੀ ਉੱਪਰ ਵਾਲੀ? ਹੁਣ ਠੀਕ ਠੀਕ ਲਾ ਲਾ ਤਾਂ ਹੋਊਗੀ ਘੱਟ ਗਿਆ।
देख लो। जायज बताया बिल्कुल रेट इन्होंने तो यार। अभी आप देखो क्या करना है मैडम जी।
ਉਹ ਵੀ ਲੈਣੀ, ਘਰ ਜੋਗੀ ਵੀ ਲੈ ਲਓ ਇੱਥੋਂ।
मैडम जी, आप देखो, इन्होंने तो बिल्कुल जायज रेट बताया, आप कितने दे पाओगे?
400 ਦੀਆਂ ਦੋਹੇ।
ये हो सकता है इतना तो।
ਦੋਹੇ ਲੈ ਲੈਣੇ ਆ।
हाँ, हो जाएगा, इतने में तो हो जाएगा।
ਕੱਢ ਕੇ ਦੇ ਦੇ ਤਾਰ ਕੇ।
ਅਜੀ ਜੀ ਹੋ ਗਈ ਹੋਈ ਸੇਮ ਹੈ।
ਉਹ ਵੀ ਉੱਪਰ ਵਾਲੀ ਵਧੀਆ ਠੀਕ ਆ।
ਸੁਰਿੰਦਰ, ਆ ਕੋਠੀ ਵੀ ਲੈ ਲਾ।
ਹਾਂਜੀ, ਗੱਲਾਂ ਇਹ।
ਗੱਲਾ ਮਾਂ ਕਿਤੇ ਕੋਠੀ ਆ।
ਭਾਜੀ, ਚੀਜ਼ਾਂ ਤਾਂ ਬਹੁਤ ਆ ਲੈਣੇ ਆ ਜੋ ਕੁਛ।
ਮਾਲਕ ਮੰਨੇਗਾ ਤਾਂ ਹੈ, ਮੇਰਾ ਮਾਲਕ ਤਾਂ ਉਧਰ ਖੜ ਗਿਆ।
ਹਾਂ
ਉਹ ਪਤਾ ਉਹਨੇ ਖਰਚਾ ਕਰਾ ਦੇਣਾ ਹੁਣ, ਖਰਚਾ ਹੀ ਹੁੰਦਾ ਖਰਚਾ।
ਹਾਂ, ਤਿੰਨਾਂ ਕੱਟੀਆਂ।
ਹੈ।
ਇਹ ਪੂਰਾ ਸੈੱਟ ਆ ਕੁੜੀ ਕਹਿੰਦੀ।
ਇਹ ਕਿੰਨੇ ਦਾ?
ਇਹ 800 ਦਾ ਨਹੀਂ, ਉਹਦੇ ਨਾਲ ਤਾਂ ਉਹ ਠੀਕ ਆ 400 ਨੂੰ।
ਨਹੀਂ, ਰਹਿਣ ਦੇ ਤੂੰ, ਉਹੀ ਦੇ ਦੇ। ਉਹ ਦੇ ਦੇ ਤਾਰ ਕੇ ਤੂੰ।
ਹਾਂ।
ਨਹੀਂ, 400 ਦਾ ਹੋ ਫਿਰ।
ਮੈਡਮ ਦੇਖ ਲਾ ਹੁਣ ਮੰਨਦੀ ਨਹੀਂ ਮੰਨਦਾ, ਦੇਖ ਲਾ ਹੁਣ ਕਿਆ ਪਤਾ ਕਿਹਨੂੰ ਕਿਆ ਕੈਮਰਾ ਘੁਮਾ ਵਿਚਾਰੀ ਕਿਹਨੂੰ ਛੱਡ। ਟੋਕਰੀ ਨਹੀਂ ਲੈਣੀ, ਉਹੀ ਲੈਣੇ ਬਸ ਦੋ। ਜੇ ਟੋਕਰੀ ਲੈਣੀ, ਟੋਕਰੀ ਵੀ ਲੈ ਲੈ, ਮੇਰੇ ਕਹਿਣ ਪਰ ਨਾ ਜਾਈ, ਆਪਣੇ ਘਰ ਵਾਲੇ ਨੂੰ ਪੁੱਛ।
ਤੁਸੀਂ ਦੇਖੋ, ਮੈਨੂੰ ਕੀ ਪਤਾ।
ਮੈਂ ਤਾਂ ਕਿਹਾ ਜਦ 4 ਮਹੀਨੇ ਬਾਅਦ ਤੇ ਪ੍ਰਾਹੁਣਾ ਆਇਆ, ਰਿਸ਼ਤੇਦਾਰ ਆ, 4 ਮਹੀਨੇ ਬਾਅਦ ਤੇ ਆਇਆ ਵਾ।
ਰਿਸ਼ਤੇਦਾਰ ਹੈ।
ਤੁਸੀਂ ਦੇਖੋ ਲੈ ਹੁਣ ਇਹਨੂੰ ਦਵਾਉਂਗੇ ਤਾਂ ਉਹਨੂੰ ਬੁਲਾਈ ਤਾਂ ਜਾਂਦੀ ਹੈ ਕੋਲ ਨੂੰ। ਹੈਲੋ।
ਇਹ ਕਿਹੜਾ ਟੈਡੀਆਂ ਨਾਲ ਖੇਡਦੇ ਤੇ ਬਹੁਤ ਟੈਡੀ ਪਏ ਆ ਫਿਰ ਗੱਡੀ ਬੈਡਾਂ 'ਚ।
ਹਾਂ,
ਇਹਨੂੰ ਟੈਡੀ ਟੁੱਟੀ ਨਹੀਂ ਪਸੰਦ ਮੇਰੀ ਧੀ ਨੂੰ, ਮੁੰਡਾ ਨਾ ਮਰ ਗਿਆ, ਇਹਨੂੰ ਤਾਂ ਗੱਡੀਆਂ ਪਸੰਦ ਆ।
ਲਾ
ਆ ਕੀ ਕਰਨਾ ਪੁੱਤ?
ਇਹ ਨਾ ਮੈਨੂੰ ਯਾਦ ਆ ਵੀ ਇਹੋ ਜਿਹੇ ਜੂੜੇ ਨਾਲ ਅਸੀਂ ਆਪਣਾ ਘਰ ਸੰਭਰਦੇ ਹੁੰਦੇ ਸੀ।
ਇੱਕ ਹੋਰ ਹੁੰਦਾ ਤਾਂ ਇਹ ਹੁਣ ਆਇਆ।
ਹਾਂ, ਉਹ ਇਹੋ ਜਿਹਾ ਇਹਦਾ ਕਲਰਫੁੱਲ ਦੁਬਾਰਾ ਆਉਣ ਲੱਗ ਗਏ।
ਹਾਂ ਹਾਂ, ਉਹ ਇੰਨਾ ਕੁ ਹੁੰਦਾ ਤਾ ਜੀ। ਮੈਂ ਵੀ ਜਾਂਦੀ ਹੁੰਦੀ ਸੀ ਸਾਡੇ ਪਿੰਡ 'ਚ, ਹਜਾ ਵੀ ਮੈਨੂੰ ਲੱਗਦਾ ਸ਼ਾਇਦ ਬਣਾਉਂਦਾ ਉਹ ਹੈ।
ਜੂੜੇ
ਉਹ ਚੁੱਲ੍ਹੇ ਸਿੰਬਰ ਨੂੰ ਲੈ ਦੇ ਹੀ ਰੱਖਣਾ ਪੈਂਦਾ ਰਸੋਈ ਵਾਸਤੇ ਹੀ ਰਹਿਦਾ ਰੱਖਣ ਦਾ ਤਾਂ ਉਹ ਜਿਹੜੀ ਮਿੱਟੀ ਵਾਲੀ ਰਸੋਈ ਨਹੀਂ ਹੁੰਦੀ ਸੀ, ਉਹਨੂੰ ਐ ਆਰਾਮ ਨਾਲ
ਰਸੋਈ ਵਾਸਤੇ ਲੱਗੇ ਹੁਣ। ਹਾਂ ਹਾਂ,
ਕੱਢੋ ਮੈਡਮ ਜੀ
ਪੋਲੇ।
ਜਦ ਤਾਂ ਸਾਰੇ ਮਿੱਟੀ ਵਾਲੇ ਹੁੰਦੇ ਤੇ ਬਚਪਨ ਸਾਡਾ, ਜਦ ਕਿਹੜੇ ਫਰਸ਼ ਹੁੰਦੇ ਤੇ।
ਹਾਂ, ਮੈਂ ਵੀ ਬਹੁਤ, ਮੈਂ ਜਦ ਮੰਮੀ ਨੇ ਕਹਿਣਾ ਜਾ ਜਾ ਕੇ ਲੈ ਆ।
ਪੈਸੇ ਕੱਢੋ ਪੈਸੇ। ਹਾਂ, ਮੈਂ ਰਿਸ਼ਤੇਦਾਰ ਆ, ਪੈਸੇ ਕੱਢੋ ਆਪਣੇ, ਲੈ ਕੇ ਆਓ।
ਕਿਆ ਹੋ ਗਿਆ? ਪਹਿਲੇ ਗੱਲ ਸੁਣ ਲਈ, ਪਹਿਲੇ ਗੱਲ ਸੁਣ ਲਈ ਰਿਸ਼ਤੇਦਾਰ ਵਾਲੀ।
ਇਹਨੇ ਕਿਹਾ ਤਾਂ ਰਿਸ਼ਤੇਦਾਰ ਕਹਿ ਕੇ ਆਪੇ ਪੈਰਾਂ ਤੇ ਬਹਾਰੀ ਮਾਰੀ।
ਇਹ ਮੈਨੂੰ ਆਪ ਕਿਹਾ ਜਿੱਦਣ ਆਇਆ, ਕਹਿੰਦਾ ਆਪਣਾ ਖਰਚਾ ਆਪ ਕਰੀ। ਮੈਂ ਤਾਂ 4 ਦਿਨ ਖਰਚਾ ਤੁਹਾਡੇ ਕੋਲ ਰਿਸ਼ਤੇਦਾਰ ਨੇ ਆਉਣਾ।
ਓਏ
ਉਹ ਜੇ ਆਪਣਾ ਖਰਚਾ ਆਪ ਕਰੂਗਾ, ਉਹ ਵੀ ਤਾਂ ਨਹੀਂ ਭੇਜੇ ਵੇ ਤੈਨੂੰ। ਮੈਂ ਵੀ ਜਿਹੜਾ ਸੰਦੀਪ ਹੋਰਾਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਕਿਹੜੇ ਨਰੇਗਾ 'ਚ ਜਾ ਕੇ, ਨਾ ਤੂੰ ਨਰੇਗਾ ਭੇਜੇ ਤਾਂ ਨਹੀਂ ਹੋਏ ਆ
ਨਹੀਂ ਭਾਜੀ, ਵਿੱਚ ਤੇ ਉਹ ਤਾਂ ਮੈਂ ਹੀ ਲਾਈ ਵੀ ਆ।
ਕੁੰਡੀ।
ਇਹ ਕੁੰਡੀ ਲਾਈ ਵੀ ਹੁਣ ਇਹ ਵੀ ਪਤਾ ਲੱਗ ਗਿਆ ਜੀ ਤੈਨੂੰ।
ਟੈਨਸ਼ਨ ਨਾ ਲੈ, ਇਹ ਬੈਂਕ ਵਾਲੀ ਕਿਹੜਾ ਚੈੱਕ ਕਰਨੀ ਕਾਪੀ ਹੈ।
ਕੋਈ ਨਹੀਂ, ਜਿਹੜੇ ਬਚਾਏ ਉਹ ਤੇਰੇ ਹੀ ਆ ਉਹ ਵੀ। ਕਿਆ ਹੁਣ ਇੱਕੇ ਲੈਣੀ ਟਰੇ, ਦੋ ਕਰੀਆਂ?
ਤੇ ਨਾਲ ਦੀ ਉਹ
ਅੱਛਾ, ਉਧਰ ਤੂੰ ਬਸ ਇਹੋ ਜਿਹੀਆਂ ਚੀਜ਼ਾਂ ਖਾਈ ਜਾ, ਜੂਸ ਪਾਣੀ, ਜੂਸ ਪਾਣੀ ਬਸ। ਹੈਂ, ਇੱਧਰ ਪੁੱਤ ਰੋਡ ਚੱਲਦਾ, ਰੋਡ ਤੇ ਪਿੱਛੇ ਰਹੋ।
ਆਲੂ ਲੈ ਲਓ।
ਨਾਨਕਿਆਂ ਕੀ ਨਹੀਂ ਟੋਕਰੀਆਂ ਵਰਤ ਹੁੰਦੀਆਂ ਇਹ ਬਾਂਸ ਦੀਆਂ ਬਣੀਆਂ ਹੋਈਆਂ ਇਹ। ਜੋੜ ਜੀ ਆਈ ਕੁਛ ਵਰਤਦੇ ਮਾਮੀ ਰਾਈ। ਹਾਂ, ਕਿਆ ਲੈ ਲੋ?
ਇਹ ਝਾੜੂ ਦੇ ਮਗਰ ਵੀ ਕੀ
ਤੈਂ ਕਿਆ ਕਰਨਾ ਝਾੜੂ, ਪਤਾ ਤਾਂ ਲੱਗੇ ਹੋ।
ਇਹ ਆ ਲੈ ਲਾ
ਮੈਂ ਕੀ ਕਰਨਾ?
ਤੇਰੇ ਸੁਰਿੰਦਰ ਨੂੰ।
ਲੈ ਕੋਈ ਵਧੀਆ ਜਗ੍ਹਾ ਚਲਾਉਂਗਾ।
ਵਧੀਆ ਜਗ੍ਹਾ ਤੇ ਲਵਾ ਲਾ, ਮਾਲ ਚ ਲਵਾ, ਇੱਥੇ ਤੇ ਲੈਣਾ। ਤੂੰ ਵੀ ਬਸ ਹੋਰ ਗੱਲਾਂ ਹੋਰ ਹੋਰ ਕਰੀ ਜਾਂਦੀ ਹੈਂ।
ਆਇਆ ਹੀ ਨਹੀਂ, ਫੋਨ ਕਰਕੇ ਪੁੱਛਦਾ ਮੈਂ। ਫੋਨ ਨੰਬਰ ਭਾਈ ਦੇ ਕੇ ਲੱਗਿਆ ਤੈਨੂੰ
ਦੋ ਇਹਨੂੰ ਦੋ ਪੈਸੇ ਦੋ ਵਿਚਾਰੇ ਨੂੰ।
400 ਰੁਪਏ ਕਿਹਾ ਮੈਂ।
ਚੱਕਦਾ ਨਹੀਂ।
ਬਸ 400 ਦੇ ਦੋ, ਦੇ ਤੂੰ ਲਿਆ ਦੇ ਉਹਦੇ ਚ ਤੇ।
ਛੱਡ ਦੋ ਤੇ
ਕੈਸ਼ੀਅਰ ਕੌਣ ਆ?
ਨਾ ਨਾ, ਆਇਆ ਮੈਂ ਕਿੱਥੇ ਚੱਲੇ ਆ।
ਕੈਸ਼ੀਅਰ ਕੌਣ ਆ?
ਹਾਂ, ਮੈਂ ਰਿਸ਼ਤੇਦਾਰ ਆ। ਮੈਂ ਕਰਦਾ ਨਹੀਂ ਉਹਦਾ।
होता है, ऐसा भी होता है कभी कभी ਰਿਸ਼ਤੇਦਾਰ। ਕਿਆ ਇਹਦੇ ਚ ਕੁਝ ਵੀ ਨਹੀਂ ਹੈਗਾ। ਇਹਦੇ ਹੌਲੀ ਹੌਲੀ ਆ
ਜਿਹੜੀ ਆ ਚੀਜ਼ਾਂ ਨੇ ਇਹ ਟੁੱਟ ਜਾਂਦੀਆਂ।
ਟੁੱਟ ਵੀ ਜਾਂਦੀ। ਇਹਨਾਂ ਦੀ ਕੇਅਰ ਫੁੱਲਿੰਗ ਬਹੁਤ ਹੁੰਦੀ ਆ। ਜਿਵੇਂ ਆਪਣੇ ਪੁਰਾਣੇ ਘਰ ਚ ਤਾਂ ਆਪਾਂ ਨੇ ਕਾਫੀ ਟਾਈਮ ਰੱਖਿਆ, ਹੁਣ ਵੀ ਰਹਿ ਸਕਦਾ। ਹੁਣ ਜੇ ਪਹੁੰਚ ਤੋਂ ਬਾਹਰ ਆ, ਉੱਪਰ ਆ, ਫੇਰ ਤਾਂ ਬਚਿਆ ਰਹਿੰਦਾ। ਜਿੱਥੇ ਕਿਤੇ ਹੱਥ ਉੱਥ ਲੱਗੀ ਜਾਂਦੇ ਆ।
ਜਿਹੜਾ ਹੁਣ ਵੀ ਆਪਣੇ ਲੱਗਿਆ ਉਹ ਵੀ ਲੱਕੜੀ ਦਾ।
ਹਾਂ ਠੀਕ ਆ, ਲੱਕੜੀ ਦਾ ਹੀ ਆ ਫਿਰ, ਮੈਂ ਕਿਹੜਾ ਕਹਿੰਦਾ ਪਲਾਸਟਿਕ ਦਾ।
ਚਲੋ।
ਉਹ ਬਾਈ ਇੱਧਰ ਤੋਂ ਲੈ ਕੇ ਆਇਆ ਤਾਂ। ਚਲੋ ਬੈਠੋ ਫਿਰ, ਲਓ ਪੈਸੇ ਤਾਂ ਨੂੰ।
ਨਹੀਂ ਜੀ, ਗਿਫਟ ਆਇਆ ਤਾਂ ਬਾਈ ਦੇ ਜਨਮ ਦਿਨ ਤੇ।
ਹਾਂ, ਮਹਾਂ ਸਿੰਘ ਦੇ ਕੇ ਗਿਆ ਤਾ ਮਹਾਂ ਸਿੰਘ। ਆਓ ਇੱਧਰ ਚੱਲਦੀ, ਇੱਧਰ ਝਾੜੂ ਦੀ ਤਿਆਰੀ ਬਣ ਰਿਹਾ ਲੈ।
ਹਾਂ, ਖਿੱਚ ਦੇ ਕੰਮ ਨੂੰ।
ਆਹ ਕਿਆ ਹੁੰਦਾ ਤਾਂ ਉਹ ਆਹ ਕਿਆ ਆ ਦੇ ਆਹੀ ਚੀਜ਼ ਹੁੰਦੀ ਸੀ ਉਹ
ਹਾਂ ਹਾਂ,
ਆ ਜਿਹੜੀ ਮੂਹਰੇ ਆ।
ਇਹਨਾਂ ਨੇ ਚੱਲ ਚੱਲ ਤੂੰ ਕਰਦੇ ਕਟਾਈ ਇਹਦੀ।
ਆਹ ਹਨਾ
ਖਜੂਰ ਦਾ ਝਾੜੂ ਹੈ ਨਾ ਇਹ, ਰੰਗ ਬਰੰਗਾ ਹੋਇਆ ਪਿਆ ਤਾਂ ਰੰਗ ਮਾਰ ਮਾਰ ਕੇ ਇਹਨੂੰ ਨਾਲ ਦੀ ਨਾਲ ਚੱਲਦਾ ਜੀ ਕੰਮ। Very good.
ਲੈ ਸਾਰੇ ਕੰਮ ਲਾਏ ਹੋਏ ਆ।
ਦਿਹਾੜੀ ਤਾਂ ਹੀ ਬਣਨੀ ਹੈ, ਤਾਂ ਹੀ ਰੋਟੀ ਚੱਲਣੀ ਹੈ, ਸਮੇਂ ਦੇ ਅਕੋਰਡਿੰਗ ਚੱਲਣਾ ਪੈਣਾ। ਅੱਜ ਛੁੱਟੀ ਆ? ਕਿੱਥੇ ਪੜ੍ਹਦਾ? ਅੱਛਾ, ਸਰਕਾਰੀ ਸਕੂਲ 'ਚ।
ਤਿੰਨੇ ਜਾਣੇ ਜਾਂਦੇ ਆ।
ਚੱਲ ਵਧੀਆ। ਚਲ ਅਦਲ ਕਿਆ ਪਤਾ ਇਹਦੇ ਥੱਲੇ ਕਿਆ ਲਾਇਆ ਵਾ, ਤਾਂ ਕੰਡੇ ਲਾਏ ਵੇ ਕਿਆ ਹੈ? ਨਹੀਂ, ਇੱਕ ਮਿੰਟ। ਹਾਂ ਚੱਲ ਲੈ ਇੱਧਰ ਬੰਨ ਤਾਂ ਜੀ ਇਹਨੂੰ। ਚੱਲ ਬੈਠ ਰਹੀ ਤਾਂ ਬੈਠੋ ਪੁੱਤ, ਚਲੋ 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 ਚਲੋ, ਆਪਾਂ ਲੇਟ ਹੁੰਦੇ, ਬਹੁਤ ਲੇਟ ਹੋ ਗਏ। ਬੈਠੋ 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 ਗੱਡੀ ਦੇ ਵਿੱਚ। ਚਲੋ ਮਿਲਦੇ ਜੀ ਹੁਣ ਤੁਹਾਨੂੰ ਗਾਹਾਂ ਚੱਲ ਕੇ। ਲਵ ਪਹੁੰਚ ਗਏ ਜੀ ਕਰਾਲੀ ਸ਼ਹਿਰ ਤੇ ਹੁਣ
ਮੈਂ ਤੇ ਇਹੀ ਹੋਰ ਕੀ
ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ।
ਅੱਜ ਹੀ ਦੇਖ ਲੂੰਗਾ।
ਇੱਧਰ ਕਿਆ?
ਤੇ ਆ ਗੁਰਮੇ ਗੁਰਮੇ ਵਾਲੇ ਸਾਹਮਣੇ ਲੱਡੂ ਆ।
ਚਲੋ ਜੀ, ਚਲੋ ਅੰਦਰ, ਚਲੋ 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 ਚਲੋ। ਵਾਹਿਗੁਰੂ। ਸਮਾਨ ਦੀਵਾਲੀ ਕਰਕੇ
ਕਿਹੜੇ ਕਿਹੜੇ ਤੇ ਬਾਕੀ
ਹੁਣ ਸਾਰੇ ਤਿਉਹਾਰ ਸ਼ੁਰੂ ਹੋ ਜਾਣੇ ਜੀ। ਆ ਗਏ ਅਖਰੋਟ,
ਕਿਲੋ ਲੈ ਲੈਣੇ।
ਪੇਠਾ, ਪਿਉਣੀਆਂ। ਹਾਂਜੀ,
ਮਿਲ ਕੇ ਲੈਣਾ।
ਮੰਮੀ।
ਹਾਂ, 1 ਕਿਲੋ ਮਿਲ ਕੇ ਕਿਤਾ, 1 ਕਿਲੋ ਮਿਲ ਕੇ।
ਕਿਹੜੀ ਬਰਫੀ ਸਿਲੈਕਟ ਕਰ ਰਹੇ?
ਅੰਦਰ 1 ਕਿਲੋ ਮਿਲ ਕੇ ਪਾਇਓ।
ਇਹ ਕਿਆ ਮੰਗਦੀ ਹੁਣ?
ਉਹ ਕਹਿੰਦੀ ਉਹ ਲੈਣਾ।
ਕਿਆ ਹੈ? ਕਾਜੂ ਸਮੋਸਾ ਜੀ ਇਹ। ਉਹ ਤਾਂ ਉੱਥੇ ਤਾਂ ਸਮੋਸੇ ਖਾਦੇ ਨਹੀਂ ਹੈਗੇ ਪਿੱਛੇ, ਜਿੱਥੇ ਤੈਨੂੰ ਸਮੋਸੇ ਖਿਲਾਉਂਦੇ ਤੇ ਉਹ। ਹਾਂ, ਕਿਆ ਚੀਜ਼ ਉਹ ਕਹਿੰਦੇ ਨਾ, ਦੇਖ ਐ ਨਹੀਂ ਕਰੀ ਤਾਂ ਸੀਸਾ ਫੁੱਟ ਜਾਂਦਾ ਹੁੰਦਾ। ਆ ਇੱਧਰ ਆਇਆ।
ਹੁਣ ਆਉਂਦੇ ਨਾ ਦਿਖਾਉਂਦੇ।
ਓ ਮੇਰੇ ਪੁੱਤ ਆਇਆ। ਇਹ ਨਹੀਂ ਪੁੱਤ, ਗੱਲ ਗਲਤ ਆ ਤੇਰੇ ਵਾਸਤੇ ਇਹ। ਤੂੰ ਕਹਿਣਾ ਨਹੀਂ ਮੰਨਦੀ ਮੰਮੀ ਦਾ, ਦੇਖ ਲੈ।
ਕਿਆ ਲੈਣਾ ਰੀਤਾ?
ਆ ਕਾਜੂ ਸਮੋਸੇ ਪਰ ਅੜ ਗਈ, ਦੋ ਪੀਸ ਕਢਾ ਲਓ,
ਆ ਦੋ ਕਰ ਦੋ,
ਦੇਖੀ ਜਾਊਗੀ।
ਦੋ ਪੀਸ
ਹਨਾ ਖਾਣੇ ਤਾਂ ਹੈ ਨਹੀਂ, ਬਸ ਇੱਕ ਜਿੱਦ ਕਰਨੀ। ਜਵਾਕਾਂ ਦਾ ਕੰਮ ਇਦਾਂ ਦਾ ਹੀ ਹੁੰਦਾ ਜੀ। ਇੱਕ ਦੇ ਦਿਓ, ਇੱਕ ਪਰੇ ਆ ਗਈ, ਇੱਕ ਪਰੇ ਆ ਗਈ ਤਾਂ ਹੌਲੀ ਹੌਲੀ। ਉਹ
ਲੈ ਲੈ ਰੀਤਾ, ਆ ਗਏ ਤੇਰੇ।
ਲਿਫਾਫੇ 'ਚ ਪਾ ਕੇ ਦੂੰਗਾ। ਇਹ ਤਾਂ ਲਿਫਾਫੇ ਲਫੂਫੇ ਵਾਲਾ ਤਾਂ ਕੰਮ ਹੈ ਨਹੀਂ, ਇਹ ਤਾਂ ਹੁਣ ਜਾਣੇ ਅੰਦਰ ਡਕਾਰ ਵੀ ਨਹੀਂ ਲੈਣੀ ਹੈਗੀ।
ਖਾਣੇ ਵੀ ਨਹੀਂ ਭਾਜੀ, ਲੈ ਚੱਲ ਇਹ।
ਬਸ ਹੋ ਗਿਆ, ਪੈ ਗਿਆ ਸਮਾਨ। ਚੱਲ ਪੁੱਤ ਫਿਰ ਚਲੋ ਬਾਹਰ ਨੂੰ, ਚਲੋ ਬਾਹਰ ਨੂੰ।
ਚੱਲ ਕੋਈ ਨਾ, ਕੁੜੀ ਹੈ
ਤੈਂ ਕੱਲੇ ਲੈ ਇਹਦਾ ਤੇ ਤੂੰ
ਮੈਂ ਖਾਡੀ ਚ ਦਸਾਂ।
ਗੱਡੀ 'ਚ ਦਿਖਾਉਂਗੀ।
ਨਿਮਕਾ ਕੀ ਲੈਣਾ? ਪਾਣੀ ਦੀ ਬੋਤਲ ਲੈ ਲਓ ਇੱਕ ਨਿਮਕੇ ਦੀ।
ਉਹ ਪੁੱਤ ਤਾਂ ਮਿੱਠੇ ਆ ਸਮੋਸੇ।
ਲਿਮਕਾ ਲੈਣਾ, ਪਾਣੀ ਲੈਣਾ?
ਉਹ ਕੋ ਹਾਏ, ਇਹ ਵੀ ਆਪਣੀਆਂ ਡਿਮਾਂਡਾਂ ਅੱਜੇ ਪੂਰੀਆਂ ਕਰਾਉਣ ਪਰ ਖੜੀ ਵੀ ਅੱਜੇ ਕਰਨਾ ਮੈਂ ਜੋ ਕੁਛ ਲੈਣਾ।
ਕਿੰਨੇ ਬਾਈ?
20 ਰੁਪਏ ਹੋਰ ਦੇ ਦਿਓ।
ਲੈ ਭੈਣੇ, ਇਹੀ ਪਹਿਲਾਂ ਖਾਲੀ ਕਰ ਦੇ।
ਚਲੋ ਵਾਹਿਗੁਰੂ ਸਤਿਨਾਮ। ਧੁੱਪ ਪੂਰੀ ਨਿਆਰੀ ਨਿਆਰੀ ਚੜੀ ਪਈ ਐ।
ਉਹ ਸਮੋਸੇ ਤਾਂ ਲੁੱਟੇ ਹੀ ਨਹੀਂ। ਆ ਪੀਜ਼ੇ ਲੈ ਕੇ ਜਾਣੇ ਆ।
ਪੀਜ਼ੇ ਲੈਣਾ? ਪੀਜ਼ੇ ਵਾਲਾ ਦੁਕਾਨ ਪੁੱਛ ਲੈ ਇਹਨਾਂ ਨੂੰ ਵੀ ਓਪਨ ਵੀ ਹੈਗੀ ਦੁਕਾਨ।
ਇੱਕ ਪੀਜ਼ਾ ਲੈ ਲੈਂਦੇ ਆ, ਸਮੋਸਿਆਂ ਨੂੰ ਤਾਂ
ਇੱਕ ਬੜੀ 2 ਲੀਟਰ ਵਾਲੀ ਕੋਕ ਦੀ ਬੋਤਲ ਲੈ ਲੈ।
ਸਮੋਸੇ ਵੀ ਲੈ ਲਾ, ਅੱਧਾ ਅੱਧਾ ਕਿਲੋ ਦੇ ਸਮੋਸੇ ਆ, ਦੇਖ ਲਾ। ਕਰਾ ਲਾ ਪੰਜ ਛੇ। ਕਿੰਨੇ ਨੇ?
10
10 ਕਰਾ ਲਾ, 10 ਕਰਾ ਲਾ। ਕਿੰਨੇ ਦੇ ਹੁਣ? 15 ਰੁਪਏ ਦਾ ਸਮੋਸਾ ਹੋਣਾ ਵੱਧ ਤੇ ਵੱਧ।
ਤੁਸੀਂ ਖਾਣਾ?
ਹਾਂ, ਮੈਂ ਤਾਂ ਨਹੀਂ ਖਾਣਾ ਹੈਗਾ।
ਤੁਸੀਂ ਸਮੋਸਾ ਫੇਰ ਉਹ ਹਿਸਾਬ ਨਾਲ ਕਹਿ ਰਹੀ ਹੋ।
ਉਹ ਉਹਨੇ ਰੱਖਣੇ ਤਾਂ ਹੈਗੀ ਵਿਚਾਰੀ ਨੇ ਮੂਹਰੇ।
ਤੇ ਪਨੀਰ ਦੇ ਪਕੌੜੇ ਕਰਾ ਲੈਂਦੇ ਆ ਜੇ ਤੁਸੀਂ ਖਾਣੇ।
ਲੈ ਮੈਂ ਖਾਣੇ ਆ ਕਹਿੰਦੀ, ਜੋ ਮਰਜ਼ੀ ਕਰਾ ਲਓ
ਪਨੀਰ ਦੇ ਪਕੌੜੇ ਤਾਂ ਹੈ ਨਹੀਂ ਇਹਦੇ ਕੋਲ।
ਨਾ, ਬਣਾ ਦੇਣਗੇ। ਇਹਨਾਂ ਨੂੰ ਪੁੱਛੋ, ਅੰਦਰ ਪਏ ਹੋਣੇ ਪਕੌੜੇ ਤਾਂ, ਇੱਥੇ ਥੋੜ੍ਹਾ ਲਾਉਣੇ ਤਾਂ ਇਹਨਾਂ ਨੇ। ਚਲੋ ਅਸੀਂ ਕਰ ਲਈ ਜੀ ਡਿਸਾਈਡ ਕਿਆ ਲੈਣਾ ਕਿਆ ਨਹੀਂ।
ਕਿਆ ਦੀਦੀ ਨੇ ਪੀਜ਼ਾ ਖਾਣਾ।
ਉਹ ਸਹੁਰਿਆਂ ਦਾ ਤੇਰੇ ਦਾ ਪਿੰਡ ਆ ਗਿਆ। ਹੁਣ ਤੈਨੂੰ ਇਹ ਤਾਂ ਕਹਿ ਨਹੀਂ ਸਕਦਾ ਵੀ ਘੁੰਡ ਕੱਢ ਲਾ ਪਿੰਦਰ ਸਿਆਂ ਨੂੰ। ਬੜਾ ਗਾਣਾ ਮਸ਼ਹੂਰ ਹੋਇਆ ਤਾਂ।
ਹਾਂ, ਇਹ ਤਾਂ
ਚਲੋ ਬਈ ਚਲੋ, ਲੋ ਵਾਹਿਗੁਰੂ ਦਾ ਨਾਮ।
ਵੀ ਮੁੰਡਾ ਸੌ ਵਾਲੇ 8 ਸਾਲ ਬਾਅਦ ਚੱਲਿਆ।
ਹਾਂ, 8 ਸਾਲ ਬਾਅਦ ਸਹੁਰਿਆਂ ਦੇ ਘਰ ਆਉਣਾ ਮੁੰਡੇ ਨੇ। ਲਓ ਜੀ, ਲਓ ਭਾਈ, ਤੇਲ ਚੋ ਕੇ ਸਵਾਗਤ, ਤੇਲ ਚੋ ਕੇ ਸਵਾਗਤ ਹੋਊਗਾ।
ਉਹਦੇ ਵਿੱਚ
ਵਾਹਿਗੁਰੂ ਸਤਨਾਮ।
ਅੱਛਾ ਨਹੀਂ, ਵਧੀਆ ਤਰ੍ਹਾਂ ਪੋਚਾ ਲਾਉਣ ਜਾਂਦੀ ਹੈ।
ਚੁੰਨੀ ਜ਼ਿਆਦਾ ਬੜੀ ਆ। ਚੱਲ ਭਾਈ।
ਤੁਹਾਡੇ ਨਾਲੋਂ ਪਹਿਲਾਂ ਆਉਣ ਲੇਟ ਆਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁੱਗੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੂੰ ਮੈਨੂੰ ਪੁੱਤ ਸਤਿ ਸ੍ਰੀ ਅਕਾਲ ਬੁਲਾ ਦੇ ਕਰ ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਾ ਨਾ, ਤੂੰ ਪੈਰੀ ਹੱਥ ਨਾ ਲਾਇਆ ਕਰ।
ਨਹੀਂ ਨਹੀਂ, ਸਤਿ ਸ਼੍ਰੀ ਅਕਾਲ। ਹਾਂ, ਪੈਰੀ ਹੱਥ ਨਹੀਂ ਲਾਈ।
ਹਾਂ।
ਨੀਤੂ, ਓਏ ਦੇਖ।
ਲੈ ਬੀਬੀ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਸਿਹਤ? ਹਾਂ ਹਾਂ ਹਾਂ। ਤੈਨੂੰ ਜੱਫੀ ਪਾ ਕੇ ਨਾ ਬਸ ਮੈਂ ਆਇਆ ਸਮਝ ਲਾ ਵੀ ਮੈਂ ਸਵਰਗ ਦਾ ਗੇੜਾ ਲਿਆ ਆ। ਹਾਂ, ਮੇਰੀ ਮਾਂ। ਹਾਂ, ਇੱਕਾ ਨੂੰ ਮਿਲਣਾ ਉਰੇ ਆ ਕੇ ਨਾਂ ਯਾਦ ਆ ਜਾਂਦਾ ਉਹਦਾ ਇੱਕਾ।
ਇੰਗਾ।
ਇੰਗਾ ਕਿਆ?
ਇੰਗਾ।
ਇੰਗਾ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਆ।
ਹਾਂਜੀ ਹਾਂ।
ਕਿਵੇਂ ਤੇਰੀ ਸਿਹਤ ਸੂਤ ਵੀ ਪੁੱਛ ਲੋ।
ਇੱਧਰ ਹੀ ਮਿਲਣਾ, ਇੱਕ ਪਾਸੇ ਹੀ ਮਿਲਣਾ।
ਸਿਹਤ ਸੂਤ ਦਾ ਹਾਲ ਚਾਲ ਵੀ ਪੁੱਛ ਲੋ ਬੀਬੀ ਦੀ।
ਹਾਂ, ਹੁਣ ਤਾਂ ਠੀਕ ਹੈ।
ਹਾਂ,
ਬਹਿ ਜਾਓ।
ਅਰੇ ਹੋ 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 ਹੋ।
ਤਾਂ ਨਾਨੀ ਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਪੁੱਤ?
ਛੋਣਾ ਮੇਰਾ ਛੋਣਾ, ਮੇਰਾ ਛੋਣਾ, ਮੇਰਾ ਛੋਣਾ, ਛੋਣਾ ਮੇਰਾ।
ਹੁਣ ਤਾਂ ਬੀਬੀ ਤੇਰੀ ਸਿਹਤ ਮੈਨੂੰ ਕਾਇਮ ਲੱਗਦੀ ਪਹਿਲਾਂ ਨਾਲ ਤੇ।
ਅੱਛਾ, ਚਲੋ ਸ਼ੁਕਰ।
ਹਾਂ, ਬਹੂ ਬਹੂ ਨੂੰ ਬਹੂ ਬਹੂ ਕਰਕੇ ਹੋ ਗਈ ਸਿਹਤ ਕਾਇਮ ਆ। ਹਾਂ, ਬਹੂ ਦੇ ਹੱਥ ਦੀਆਂ ਪੱਕੀਆਂ ਹੁਣ ਪ੍ਰਸਾਦੇ ਛਕਦੀ ਐ, ਉਹਦੇ ਕਰਕੇ ਹੈ।
ਉਹ ਤਾਂ ਹੈ।
ਹਾਂ, ਟੈਨਸ਼ਨ ਫਰੀ ਹੋ ਗਈ। ਪਹਿਲਾਂ ਟੈਨਸ਼ਨ ਹੈਗੀ ਤੀ, ਹੁਣ ਟੈਨਸ਼ਨ ਫਰੀ ਹੋ ਗਈ। ਹਾਂ ਹਾਂ, ਇੱਥੇ ਵੀ ਹਨੇਰੇ ਚ ਬਾੜ ਤੇ ਯਾਰ ਆਪਾਂ ਕਮਾਲ ਹੀ ਕਰਤਾ ਯਾਰ। ਇਹ ਆ ਲੈ, ਹੁਣ ਕਰੂ ਚਾਨਣਾ, ਹੁਣ ਹੋਊਗਾ ਚਾਨਣਾ ਜਾ ਹੋ ਗਿਆ। ਆਹ ਪਰਦੇ ਵੀ ਇੱਧਰ ਨੂੰ ਹਟਾਉਣੇ ਪੈਣੇ ਆ ਤਾਂ ਚਾਨਣਾ ਜਾ ਹੋਣਾ। ਚੱਲ ਦੇਖਿਆ ਕਿੰਨੀ ਜ਼ਿੰਮੇਵਾਰੀ ਆ। ਹਾਂ, ਜ਼ਿੰਮੇਵਾਰੀ ਉਹ ਤਾਂ ਲਾ ਲੈਂਦੇ ਆ, ਕਿੰਨੀ ਜ਼ਿੰਮੇਵਾਰੀ ਆ ਵੀ ਸੁਰਿੰਦਰ ਆਉਂਦੀ ਉੱਧਰ ਖੜ ਗਈ ਰਸੋਈ 'ਚ ਵੀ ਕਿਆ ਸੇਵਾ ਕਰਨੀ ਇਹਨਾਂ ਦੀ।
ਮੈਂ ਡਰਦੀ ਲੈਟ ਤੇ ਡਰਦੀ ਭੱਜ ਗਈ ਤੂੰ ਡਰਦੀ।
ਲਾਈਟ ਭੱਜ ਗਈ, ਬੀਬੀ ਕਹਿੰਦੀ ਉਹ ਬਾਹਰੇ ਬਹਿ ਜਾਣਾ ਤਾਂ ਯਾਰ।
ਨਾ ਇੱਥੇ ਬਹਿ ਜਾਓ।
ਨਾ ਬਹਿ ਕੇ ਵੀ ਆਪਣਾ ਘਰ ਆ ਸਾਡਾ, ਸਾਨੂੰ ਕੋਈ ਰਿਸ਼ਤੇਦਾਰ ਵਾਲਾ ਕੰਮ ਨਹੀਂ।
ਫਿਰ ਬਾਹਰ ਮੈਂ ਉਧਰ ਨੂੰ ਬਾਹਰ।
ਤੇਰੇ ਵਾਸਤੇ ਤੇਰਾ ਜਵਾਈ 8 ਸਾਲ ਵਾਸਤੇ ਆਇਆ, ਸਾਡੇ ਵਾਸਤੇ ਤਾਂ
ਫਿਰ ਬੈਠ ਅੰਦਰ।
ਤੇਰੇ ਵਾਸਤੇ 8 ਸਾਲ ਬਾਅਦ ਆਇਆ, ਸਾਡੇ ਵਾਸਤੇ ਤਾਂ ਰੋਜ਼ ਹੀ ਸਾਡੇ ਨਾਲੇ ਆਇਆ।
ਠੀਕ ਠਾਕ।
ਬਚਾ ਲਈ ਇਹ ਜ਼ਿਆਦਾ।
6 ਸਾਲ ਹੋ ਗਏ ਨਾ।
7, ਅੱਠਵਾਂ ਹੀ ਸਾਲ ਚੱਲਦਾ।
ਅੱਠਵੇਂ ਚ ਗਿਆ ਤਾਂ ਇਹ 7 ਸਾਲ ਬਾਅਦ ਮੁੜ, ਜਾਣੀ ਕਿ 8 ਸਾਲ ਬਾਅਦ ਹੀ ਮੁੜਿਆ।
ਹਾਂ ਹਾਂ।
8 ਸਾਲ ਬਾਅਦ ਹੀ ਮੁੜਿਆ। ਉਲਝ ਗਈ ਤੀ ਬਹੁਤ।
ਜਿੱਦਣ ਇਹ ਆਇਆ ਨਾ ਰਾਤ ਨੂੰ, ਮੈਂ ਪਈਓ ਪਈਓ ਹਾਂ, ਮੈਂ ਪਹਿਲਾਂ ਆ ਕੇ ਆਪਣੀ ਮਾਂ ਦੀ ਫੋਟੋ ਦੇਖੂਗਾ।
ਹਾਂ
ਮੈਂ ਉਹਨੂੰ ਦੇਖਣਾ ਪਹਿਲਾਂ ਉਹਨਾਂ।
ਹਾਂ, ਉਹ ਤਾਂ ਅਸੀਂ ਵੀ ਚੱਲ।
ਸਹੀ ਗੱਲ,
ਮੈਂ ਪਹਿਲਾਂ ਮਾਂ ਦੀ ਫੋਟੋ ਦੇਖਣੀ ਭੈਣ ਦੀ, ਉਹ ਯਾਦ ਆਉਣੀ ਆ ਜੇ ਪਰ ਬਹੁਤ।
ਹਾਂ ਹਾਂ, ਚੱਲ ਕੋਈ ਨਹੀਂ,
ਹਾਂ, ਮੈਂ ਇੱਕ ਵਾਰ ਤਾਂ ਨਾ ਦਿਨ ਭਰਨਾ ਮੈਂ ਪਈਓ ਭਰ।
ਸਹੀ ਗੱਲ।
ਹੋ ਜਾਂਦਾ ਬੀਬੀ, ਹੋ ਜਾਂਦਾ, ਉਹ ਹੋ ਜਾਂਦਾ ਬੀਬੀ, ਹੋ ਜਾਂਦਾ।
ਮੈਂ ਮੇਰੇ ਪੁੱਤ ਨੂੰ ਮੈਂ
ਤੂੰ ਵੀ ਮਾਂ ਆ ਤੇਰੇ ਤੇ।
ਚੰਗੀ ਚੰਗੀ ਬਾਤ ਸੀ ਬਹੁਤ।
ਹਾਂ
ਉਹ ਨਾ ਕੋਰੀ ਗੱਲ ਕਰ ਸੀ, ਕੋਰੀ ਗੱਲ, ਬਹੁਤ ਕੋਰੀ ਗੱਲ ਕਰ
ਹਾਂ, ਚਾਹੀਦਾ ਵੀ ਬੀਬੀ ਕੋਰਾ ਕਰਾ ਰਹੀ ਬੰਦਾ, ਲਾਡਲੇ ਘੋਲ ਤੇ ਬਹੁਤ ਕੰਮ ਖਰਾਬ ਹੋ ਜਾਂਦਾ।
ਗੱਲ, ਕੋਰੀ ਗੱਲ
ਹਾਂ ਹਾਂ
ਆ ਸੌ ਚੰਗੀ ਬਾਤ ਤੇ ਮੈਂ ਤਾਂ ਹੁਣ ਵੀ ਰਾਤ ਨੂੰ ਵੀ ਪਈ ਸਰਾਉਣੀ।
ਹਾਂ, ਚਾਹੀਦਾ ਵੀ ਏਦਾਂ ਹੀ ਆ
ਹਾਂ, ਬਹੁਤ ਚੰਗੀ।
ਮੈਨੂੰ ਵੀ ਲੱਗੀ ਜੀ ਸੋ।
ਉਹ ਬੁਖਾਰ ਦੀ ਪੱਟੀ ਲੈ ਲੈ ਤੇ ਸਰੀਰ ਲਗਾ ਬਹੁਤ
ਨਹੀਂ
ਬੀਬੀ।
ਪਈ ਹੈ।
ਤੇ ਸਫ਼ਰ ਕਰ ਕਰਕੇ ਥੱਕ ਗਈ ਆ, ਬੁਖਾਰ ਬਖੂਰ ਵਾਲੇ ਤਾਂ ਬਹਾਨੇ ਆ ਸਾਰੇ। ਇਹਨਾਂ ਦੇ ਕਿਸਮਤ 'ਚ ਖਾਣਾ ਪੀਣਾ ਹੈ ਨਹੀਂ।
ਬਾਮੇ
ਇਹ ਆਪਾਂ ਹੀ ਖਾਣਾ, ਆਪਾਂ ਦੋਹਾਂ ਨਹੀਂ ਖਾਣਾ। ਉਹ ਵੀ ਹੋਰ ਲੋਟ ਦੇਖੀ ਜਾਂਦਾ।
ਲੈ ਮੈਂ ਤਾਂ ਆਪ ਹੀ ਤਾਂ
ਲੈ ਵੀ ਮੈਂ ਹੀ ਰਹਿ ਗਿਆ ਇਕੱਲਾ ਖਾਣੇ ਵਾਲਾ, ਇਹਦਾ ਮਤਲਬ ਮੈਂ ਇੰਨਾ ਸਮਾਨ ਕਿੱਥੇ ਮੰਗਾ ਦੂੰਗਾ ਬੀਬੀ?
ਆ ਤੂੰ ਕਰ ਲੈ
ਉਹ ਕਹੀ ਜਾਂਦਾ ਮੈਂ ਬਾਹਰ ਤੇ ਆ, ਮੈਨੂੰ ਖਰਾਬ ਨਾ ਕਰੇ।
ਲੈ।
ਹਾਂ,
ਖਾ ਲੈਣਾ ਬੀਬੀ, ਟੈਨਸ਼ਨ ਨਾ ਲੈ।
ਟੈਨਸ਼ਨ ਨਾ ਲੈ
ਖਾ ਲੈਣਾ, ਖਾ, ਚੱਕਲਾ ਚੱਕਲਾ, ਸਾਰੇ ਨਿਆਣੇ ਥੋੜੀ ਆ ਗਏ।
ਨਹੀਂ ਨਹੀਂ,
ਤੂੰ, ਰਹਿਣ ਕੋਈ ਬੀਬੀ ਸੀ ਆਵੇ, ਤੂੰ ਆਰਾਮ ਨਾਲ ਬੈਠ।
ਤੂੰ ਆਰਾਮ ਨਾਲ ਬੈਠ ਕੇ ਖਾ।
ਉਹ ਗਿਆਨੀ ਬੰਦਾ, ਮੈਂ ਝੂਠਾ ਨਹੀਂ ਕਰਦਾ।
ਹਾਂ, ਬੀਬੀ ਮੇਰਾ ਫਿਕਰ ਕਰਦੀ, ਕਹਿੰਦੀ ਗਿਆਨੀ ਬੰਦਾ ਉਹ ਵੀ ਝੂਠਾ ਨਾ ਕਰ ਦੇਵੇ ਕਿਤੇ।
ਗਿਆਨੀ ਬੰਦਾ, ਗਿਆਨੀ ਬੰਦਾ, ਮੈਂ ਝੂਠਾ ਨਹੀਂ
ਚੱਕ ਦੇ ਫੱਟੇ,
ਲੈ ਅੱਜ ਅੱਜ ਉਤਰ ਗਿਆ।
ਆਇਆ ਥੋੜਾ ਥੋੜਾ
ਪੱਕੋ ਸਹੀ ਹੁੰਦਾ। ਹੁਣ ਮੈਂ ਆਇਆ ਹੋਇਆ।
ਔਰ ਆ ਤਾਂ ਬਿਮਾਰ ਆ ਕੇ ਤੂੰ ਆਪਣੇ ਘਰੇ ਬੈਠ।
ਮੂੰਹ ਅੱਡ ਕੇ ਫੇਰ ਵੀ ਤੋਂ।
ਹਾਂ, ਵਧੀਆ ਲੱਗੂ ਤੈਨੂੰ।
ਹਾਂ
ਐਵੇਂ ਆ।
ਚੱਕ ਦੇ ਫੱਟੇ ਬੀਬੀ, ਆਏ ਆ। ਸਵਾਦ ਨਾਲ ਖਾਓ ਜਿਹੜੀ ਚੀਜ਼ ਖਾਣੀ ਹੈ ਆਪਣੀ।
ਸਹੀ ਨਾ। ਮੈਂ ਦੋ ਖਾ
ਇਹ ਤਾਂ ਪਹਿਲੀ ਨਾ ਕਰਦੀ ਆ।
ਦੋ ਖਾ ਲੈ ਤੂੰ।
ਨਾ ਪੁੱਤ।
ਜੇ ਤੇਰਾ ਕਿੰਨਾ ਫਿਕਰ ਕਰਦਾ, ਉਲਟਾ ਤੈਨੂੰ ਪੁੱਛਣਾ ਚਾਹੀਦਾ ਵੀ ਵੀਰੇ ਤੈਂ ਕਿਆ ਖਾਣਾ। ਉਹ ਤੈਨੂੰ ਪੁੱਛਦਾ ਭੈਣੇ ਤੈਂ ਕਿਆ ਖਾਣਾ।
ਲੈ ਬਰਫੀ ਲੈ ਲੈ।
ਨਾ।
ਹੂੰ,
ਲੈ ਜਾ, ਮੈਂ ਲੈ ਲਾ ਫਿਰ ਤੇ ਖਾ ਲਾ ਤੂੰ।
ਖਾ ਲਾ, ਆ ਕੌਫੀ ਬਣੀ ਪਈ ਆ।
ਲੈ ਕੌਫੀ ਪੀ ਲੈ। ਇਹ ਕੌਫੀ ਸਹੀ ਹੈ, ਸੈੱਟ ਰਹੂਗੀ ਕੌਫੀ।
ਨਹੀਂ,
ਇਹ ਤਾਂ ਹੋਰ ਸਮਾਨ ਆ ਗਿਆ, ਪਕੌੜੀਆਂ ਆ ਗਈਆਂ।
ਹੋਰ
ਉਹ
ਬਾਬੇ ਬਾਬੇ।
ਹਾਂ, ਲਓ ਜੀ, ਛਕ ਲਈਏ, ਛਕ ਲਈਏ।
ਤਿੰਨ ਗਾਂ ਦਾ ਬੁਲਾ ਲਓ, ਤਿੰਨ ਗਾਂ।
ਸੁਰਿੰਦਰ ਨੂੰ ਬੁਲਾ ਲਓ, ਸੁਰਿੰਦਰ ਵੀ ਰਿਸ਼ਤੇਦਾਰ ਨਹੀਂ ਆ, ਉਧਰ ਵੜ ਗਈ ਉਹਨਾਂ ਨਾਲ।
ਗਾ ਹੈਗਾ।
ਸੁਰਿੰਦਰ ਇਹ ਬੀਬੀ ਨੇ ਆਪਣੀ ਧੀ ਦਾ ਰੱਖਿਆ ਵਾ ਦਾ ਪਿਆਰਾ ਜਿਹਾ ਨਾਂ ਇੰਗਾ, ਬਚਪਨ ਦਾ ਨਾਂ ਆ।
ਇੰਗਾ ਹੀ ਕਹਿੰਦੀ ਮੈਂ।
ਹਾਂ,
ਸਾਰੇ ਇੰਗਾ।
ਇੰਨਾ ਵਧੀਆ ਨਾਂ ਤਾਂ ਬੀਬੀ ਸੁਰਿੰਦਰ ਰੱਖਿਆ, ਪਰ ਵੀ ਇੰਗਾ ਕਾਹਨੂੰ ਲੱਗ ਕਹਿਣਾ? ਸੁਰਿੰਦਰ ਭਾਈ ਤੂੰ ਰਿਸ਼ਤੇਦਾਰ ਨਹੀਂ, ਇੱਧਰ ਆ ਜਾ, ਆ ਇੱਥੇ ਬਹਿ ਕੇ ਬੀਬੀ ਕੋਲ ਬਹਿ ਕੇ ਪਕੌੜੇ ਖਾ ਬਹਿ ਕੇ।
ਦੱਸ ਦੇ। ਕ੍ਰਿਸ਼ਨਾ ਭਾਈ, ਤੂੰ ਵੀ ਆ ਜਾ।
ਹਾਂ, ਤੂੰ ਵੀ ਬਹਿ ਜਾ ਬੱਗੇ, ਆ ਜਾ, ਆ ਜਾ। ਸੁਰਿੰਦਰ, ਬੀਬੀ ਨੇ ਤੇਰਾ ਨਾਂ ਇੰਗਾ ਕਾਹਤੇ ਰੱਖਿਆ ਤਾ? ਪਤਾ ਨਹੀਂ।
ਕਾਕਾ ਕਈ ਨਾ ਰੱਖੇ ਕੋਈ।
ਹਾਂ
ਦਾਦਾ ਨਾ ਦੋਕੋ।
ਹਾਂ, ਹੁਣ ਰਹਿਣ ਦੇ, ਰਹਿਣ ਦੇ, ਵੀਡੀਓ ਚਲਾ ਦੱਸ। ਚਲੋ ਠੀਕ ਹੈ ਜੀ, ਮਿਲਦੇ ਆ। ਬੀਬੀ ਜ਼ਿਆਦਾ ਲੱਗ ਗਈ ਥੋੜੀ ਜਿਹੀ ਹੁਣ, ਹੋਰ ਨਾ ਇੱਥੇ ਕਲੇਸ਼ ਖੜਾ ਹੋ ਜਾਵੇ।